ਆ ਜੋ ਪੁਲ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਦੁਨੀਆ ਦਾ ਸਭ ਤੋਂ ਲੰਬਾ ਸਮਾਂ ਚੱਲਣ ਵਾਲਾ ਪੁਲ ਹੈ ਔਰ ਕਿੰਨੀਆਂ ਸਦੀਆਂ ਕੱਢ ਗਿਆ ਇਹ ਪੁਲ, ਇਸ ਬਾਰੇ ਜਾਣਕਾਰੀ ਤੁਹਾਨੂੰ ਦੱਸ ਦਈਏ। ਔਰ ਕਿੰਨੀ ਮਜ਼ਬੂਤੀ ਨਾਲ ਬਣਾਇਆ ਗਿਆ ਔਰ ਕਿੰਨੀਆਂ ਸਦੀਆਂ ਪੁਰਾਣਾ ਪੁਲ ਹੈ। ਉਹ ਸਦੀਆਂ ਪੂਰੀਆਂ ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਅਕਾਊਂਟ ਕਰਨਾ ਹੈ ਕਿ ਕਿੰਨੀਆਂ ਸਦੀਆਂ ਬਣਦੀਆਂ ਨੇ। ਇਹ ਸੰਨ 2024 ਦੇ ਵਿੱਚ ਬਣਿਆ ਸੀ, ਬਣ ਕੇ ਲੋਕਾਂ ਦੇ ਹਵਾਲੇ ਕੀਤਾ ਗਿਆ ਸੰਨ 2024 ਦੇ ਵਿੱਚ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਦੂਰ ਦੀ ਤੁਸੀਂ ਸੋਚ ਲਗਾਓ, ਆਪਣਾ ਅੰਦਾਜ਼ਾ ਲਗਾਓ ਕਿ ਇੰਨਾ ਪੁਰਾਣਾ, ਇੰਨਾ ਮਜ਼ਬੂਤ ਪੁਲ ਤਾਂ ਕਿਸੇ ਅੰਗਰੇਜ਼ਾਂ ਨੇ ਵੀ ਨਹੀਂ ਬਣਾਇਆ ਹੋਵੇਗਾ, ਜੋ ਪੁਲ ਇਸ ਵੇਲੇ ਸੰਨ 24 ਦੇ ਵਿੱਚ ਇਸ ਨੂੰ ਸਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ। ਇਸ ਨੂੰ ਇਸ ਤਰਫ ਉਸ ਤਰਫ ਤੋਂ ਬੰਦ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇੱਕ ਨਮਾਇਸ਼ ਵਾਸਤੇ ਰੱਖਿਆ ਜਾਣ ਵਾਲਾ ਪੁਲ ਹੈ। ਔਰ ਪਹਿਲਾਂ ਪੁਲ ਜਿਹੜੇ ਬਣਦੇ ਸੀ, ਉਹ ਵਰਤੋਂ ਵਾਸਤੇ ਬਣਦੇ ਸੀ। ਉਹਨਾਂ ਪੁਲਾਂ ਦੇ ਨਾਲ ਵਰਤੋਂ ਹੁੰਦੀ ਸੀ, ਲੋਕਾਂ ਦੀ ਆਵਾਜਾਈ ਲੰਘਦੀ ਸੀ, ਬਹੁਤ ਸਾਰੇ ਲੋਕ ਜਿਹੜੇ ਆ ਇਸ ਦਾ ਸਹਾਰਾ ਲੈਂਦੇ ਸੀ ਔਰ ਇਸ ਦੇ ਉੱਤੋਂ ਦੀ ਬਹੁਤ ਸਾਰੇ ਸਾਧਨ ਚੱਲਦੇ ਸੀ। ਔਰ ਹੁਣ ਵਾਲਾ ਜਿਹੜਾ ਪੁਲ ਹੈ, ਇਹ ਸੰਨ 24 ਦੇ ਵਿੱਚ ਲੋਕਾਂ ਦੇ ਹਵਾਲੇ ਕੀਤਾ ਗਿਆ ਔਰ ਸੰਨ 2024 ਦੇ ਵਿੱਚ ਇਸ ਨੂੰ ਸਪੋਰਟਾਂ ਮਿਲਣੀਆਂ ਸ਼ੁਰੂ ਹੋ ਗਈਆਂ। ਔਰ ਆਹ ਪੁਲ ਜਿਹੜਾ ਤੁਹਾਨੂੰ ਦੱਸ ਰਹੇ ਆ, ਆਹ ਪੁਲ ਦੀ ਇੰਨੀ ਵੱਡੀ ਖਾਸੀਅਤ ਹੈ ਕਿ ਲੰਬਾ ਸਮਾਂ ਤੁਸੀਂ ਇਸ ਦੇ ਉੱਤੇ ਤਸਵੀਰਾਂ ਲੈ ਸਕਦੇ ਹੋ, ਲੰਬਾ ਸਮਾਂ ਤੁਸੀਂ ਇਸ ਦੇ ਉੱਤੋਂ ਆਪਣੀਆਂ ਫੋਟੋਆਂ ਜਿਹੜੀਆਂ ਉਹ ਬਣਾ ਸਕਦੇ ਹੋ, ਫੋਟੋਆਂ ਖਿੱਚ ਸਕਦੇ ਹੋ। ਔਰ ਜੇ ਕਿਸੇ ਨੇ ਕਬੂਤਰਾਂ ਨੂੰ ਬਿਠਾਉਣਾ ਹੋਵੇ ਤਾਂ ਇਸ ਪੁਲ ਦੇ ਉੱਤੇ ਲੈ ਕੇ ਆ ਸਕਦੇ ਹੋ ਔਰ ਇਸ ਪੁਲ ਦੇ ਉੱਤੇ ਤੁਸੀਂ ਕਬੂਤਰ ਬਿਠਾਉਣ ਦੇ ਕੰਮ ਵੀ ਇਹ ਆਉਂਦਾ ਹੈ। ਔਰ ਬਹੁਤ ਸਾਰੀਆਂ ਇਸ ਦੇ ਨਾਲ ਲੋਕਾਂ ਦੀਆਂ ਯਾਦਾਂ ਜੁੜੀਆਂ ਨੇ। ਜੋ ਲੋਕ ਇੱਥੋਂ ਇੱਕ ਫੋਟੋ ਖਿੱਚ ਕੇ ਚਲੇ ਜਾਂਦੇ ਆ ਤਾਂ ਉਸ ਨੂੰ ਯਾਦਗਾਰ ਰਹਿੰਦੀ ਆ ਕਿ ਜਿਵੇਂ ਅਸੀਂ ਅਮਰੀਕਾ, ਕੈਨੇਡਾ 'ਚ ਬਣੇ ਪੁਲਾਂ ਦੇ ਨਾਲ ਖੜੇ ਆ, ਉਵੇਂ ਜਿਹਾ ਪੁਲ ਲੱਗਦਾ ਹੈ। ਇਹ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ 'ਚ ਪੈਣ ਵਾਲਾ ਦੀਨਾ ਨਗਰ ਤੋਂ ਜੋ ਤੁਸੀਂ ਮੀਰਥਲ ਨੂੰ ਜਾਂਦੇ ਹੋ, ਇਹ ਨਵੇਂ ਬਣੇ ਹਾਈਵੇ ਦੇ ਉੱਤੇ ਇਹ ਪੁਲ ਤਿਆਰ ਹੋਇਆ। ਔਰ ਪੁਲ ਜਿਹੜਾ ਹੈ, ਇਸ ਨੂੰ ਸਮੇਂ ਦੇ ਵਿੱਚ ਵਿੱਚ ਲਗਭਗ 1 ਸਾਲ ਦੇ ਅੰਦਰ ਇਸ 24 ਸੰਨ ਦੀ ਸਟਾਰਟਿੰਗ ਤੋਂ 24 ਸੰਨ ਦੇ ਐਂਡ ਤੱਕ ਇਸ ਨੂੰ 20 ਵਾਰ ਬੰਦ ਕੀਤਾ ਗਿਆ ਔਰ 20 ਵਾਰ ਚਾਲੂ ਕੀਤਾ ਗਿਆ ਔਰ ਇਸ ਦੇ ਵਿੱਚ ਮਟੀਰੀਅਲ ਪਾ ਪਾ ਕੇ ਹੁਣ ਇਹ ਨੁਮਾਇਸ਼ ਦੇ ਕੰਮ ਆਵੇਗਾ। ਲੱਗਦਾ ਹੈ ਕਿ ਇਸ ਨੂੰ ਸਿਰਫ ਇੱਕ ਫੋਟੋਆਂ ਖਿਚਵਾਉਣ ਦੇ ਵਾਸਤੇ ਰੱਖਿਆ ਜਾਵੇਗਾ। ਔਰ ਤੁਸੀਂ ਕਿਵੇਂ ਵੇਖਦੇ ਹੋ, ਇਹ ਪੁਲ ਜਿਹੜਾ ਇਹ ਪੂਰਾ ਲੋਕਾਂ ਨੂੰ ਸਹਿਯੋਗ ਦੇਵੇਗਾ, ਲੋਕਾਂ ਨੂੰ ਸਹੂਲਤ ਮਿਲੇਗੀ ਇਸ ਦੀ, ਇਹ ਪੁਲ ਪੂਰਾ ਕੰਮ ਕਰੇਗਾ? ਇਸ ਬਾਰੇ ਕਮੈਂਟ ਜ਼ਰੂਰ ਕਰਨਾ ਤੁਸੀਂ, ਕਿਉਂਕਿ ਇਹ ਤੁਹਾਨੂੰ ਪੁਲ ਜਿਹੜਾ ਦੱਸ ਰਹੇ ਆ, ਇਹ ਬਹੁਤ ਮਜ਼ਬੂਤੀ ਨਾਲ ਬਣਾਇਆ ਗਿਆ ਪੁਲ ਸੀ ਔਰ ਪੈਸੇ ਕਿੰਨੇ ਲੱਗੇ ਹੋਣਗੇ, ਇਸ ਬਾਰੇ ਵੀ ਕਮੈਂਟ ਤੁਸੀਂ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਅੰਦਾਜ਼ੇ ਜਿਹੜੇ ਆ ਉਹ ਸਰਕਾਰਾਂ ਹਿਲਾ ਦਿੰਦੇ ਆ, ਤੁਹਾਡੇ ਅੰਦਾਜ਼ੇ ਜਿਹੜੇ ਆ ਸਰਕਾਰਾਂ ਬਦਲ ਦਿੰਦੇ ਆ। ਔਰ ਤੁਹਾਡੇ ਅੰਦਾਜ਼ੇ ਇਹ ਵੀ ਲੱਗ ਸਕਦੇ ਆ ਕਿ ਇਹ ਵਾਲਾ ਪੁਲ ਜਿਹੜਾ ਇਹ ਕਿੰਨਾ ਸਮਾਂ ਚੱਲੇਗਾ ਔਰ ਕਿੰਨਾ ਪੈਸਾ ਇਸ ਦੇ ਉੱਤੇ ਲੱਗਾ ਹੋਵੇਗਾ ਔਰ ਇਹ ਕਿੰਨੀਆਂ ਸਦੀਆਂ ਪੁਰਾਣਾ ਪੁਲ ਹੈ ਔਰ ਕਿੰਨੀਆਂ ਸਦੀਆਂ ਇਸ ਦੇ ਉੱਤੇ ਤੁਸੀਂ ਤਸਵੀਰਾਂ ਖਿੱਚ ਸਕਦੇ ਹੋ, ਕਿੰਨੀਆਂ ਸਦੀਆਂ ਇਸ ਦੇ ਉੱਤੇ ਤੁਸੀਂ ਕਬੂਤਰ ਰੱਖ ਸਕਦੇ ਹੋ, ਇਹ ਤੁਸੀਂ ਤਸਵੀਰਾਂ ਵੇਖਣੀਆਂ। ਔਰ ਦੋਨੋਂ ਸਾਈਡ ਤੇ ਬੈਰੀਕੇਟਿੰਗ ਲੱਗੀ ਵੇਖ ਰਹੇ ਹੋ ਤੁਸੀਂ, ਇੱਕ ਸਾਈਡ ਬੰਦ ਕਰ ਦਿੱਤੀ ਜਾਂਦੀ ਹੈ ਔਰ ਜਦੋਂ ਕੋਈ ਹੈਵੀ ਟਰਾਲਾ ਜਾਂ ਟਿੱਪਰ ਲੰਘਦੀ ਹੈ ਤਾਂ ਉਸ ਪੁਲ ਦੇ ਉੱਤੇ ਖਲੋਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ, ਕਿਉਂਕਿ ਪੁਲ ਜਿਹੜਾ ਪੂਰੇ ਹੁਲਾਰੇ ਖਾਂਦਾ ਹੈ। ਔਰ ਬਹੁਤ ਸਾਰੀਆਂ ਤਸਵੀਰਾਂ ਇਸ ਵੇਲੇ ਲੋਕਾਂ ਦੀਆਂ ਤੁਹਾਡੇ ਸਾਹਮਣੇ ਲਿਆਂਦੀਆਂ ਨੇ, ਬਹੁਤ ਸਾਰੀਆਂ ਖਬਰਾਂ ਵੀ ਚੱਲੀਆਂ ਨੇ ਕਿ ਇਹ ਪੁਲ ਨੂੰ ਬੰਦ ਕਰਨ ਦਾ ਕਾਰਨ ਕੀ ਹੈ, ਕਿਉਂ ਇੱਕ ਸਾਈਡ ਤੋਂ ਬੰਦ ਕੀਤਾ ਜਾਂਦਾ ਹੈ ਔਰ ਇਹ ਪੁਲ ਕਿੰਨੀਆਂ ਸਦੀਆਂ ਪੁਰਾਣਾ ਹੈ, ਇਹ ਤੁਸੀਂ ਕਮੈਂਟ ਜ਼ਰੂਰ ਕਰਨਾ। ਅਸੀਂ ਇਹੀ ਮੰਗਦੇ ਹਾਂ ਕਿ ਇਸ ਬਾਰੇ ਪ੍ਰੋਪਰ ਜਾਣਕਾਰੀ ਸਾਡੇ ਕੋਲ ਨਹੀਂ ਹੈ ਔਰ ਪੂਰੀ ਜਾਣਕਾਰੀ ਤੁਸੀਂ ਦੇਣੀ ਹੈ ਕਿ ਇਹ ਪੁਲ ਕਿੰਨੀਆਂ ਸਦੀਆਂ ਪੁਰਾਣਾ ਹੈ ਔਰ ਕਿਹੜੀਆਂ ਸਰਕਾਰਾਂ ਵੇਲੇ ਬਣਿਆ ਸੀ ਔਰ ਕਿਹੜੀਆਂ ਸਰਕਾਰਾਂ ਨੇ ਇਸ ਨੂੰ ਪਾਸ ਕਰਿਆ ਸੀ ਔਰ ਮਹੂਰਤ ਕਿਹੜੀਆਂ ਸਰਕਾਰਾਂ ਨੇ ਕਰਿਆ ਸੀ। ਇਹ ਪੂਰੀ ਜਾਣਕਾਰੀ ਚਾਹੀਦੀ ਹੈ। ਕਮੈਂਟ ਜ਼ਰੂਰ ਕਰਨੇ ਆ ਕਿ ਇਹ ਪੁਲ ਜਿਹੜਾ ਕਿਹੜੀ ਸਦੀ 'ਚ ਬਣਿਆ ਸੀ ਔਰ ਅੱਜ ਕਿੰਨੀਆਂ ਸਦੀਆਂ ਹੋ ਗਈਆਂ ਨੇ ਜੋ ਪੁਲ ਅੱਜ ਤੱਕ ਲੋਕ ਫੋਟੋਆਂ ਖਿਚਵਾ ਰਹੇ ਨੇ ਔਰ ਕਿੰਨੀਆਂ ਸਦੀਆਂ ਹੋਰ ਫੋਟੋਆਂ ਖਿਚਵਾਉਂਦੇ ਰਹਿਣਗੇ ਔਰ ਕਿੰਨੇ ਮੈਡਲ ਜਿਹੜੇ ਆ ਇਸ ਪੁਲ ਦੇ ਉੱਤੋਂ ਮਿਲੇ ਹੋਣਗੇ, ਕਿਉਂਕਿ ਐਡੀ ਮਜ਼ਬੂਤੀ, ਐਡੀ ਕਾਮਯਾਬੀ ਕਿਸੇ ਵੀ ਦੇਸ਼ ਵਿੱਚ ਨਹੀਂ ਮਿਲਦੀ। ਟੈਕਨੀਕਲ ਤਰੀਕੇ ਨਾਲ ਜਾਣੀਏ ਤਾਂ ਸਾਡਾ ਦੇਸ਼ ਜਿਹੜਾ ਹੈ, ਬਿਲਕੁਲ ਸਭ ਤੋਂ ਅੱਗੇ ਆ, ਸਾਰੇ ਦੇਸ਼ਾਂ ਤੋਂ ਅੱਗੇ ਆ, ਨਕਲ ਮਾਰਨ ਵਿੱਚ ਸਭ ਤੋਂ ਅੱਗੇ ਆ, ਲੇਕਿਨ ਅਕਲ ਤੋਂ ਕੰਮ ਕਰਨ ਵਿੱਚ ਥੋੜਾ ਜਿਹਾ ਪਿੱਛੇ ਜਾਂਦਾ ਲੱਗ ਰਿਹਾ ਹੈ। ਔਰ ਤੁਸੀਂ ਆਹ ਤਸਵੀਰਾਂ ਵੇਖਣੀਆਂ ਕਿ ਇਹ ਤਸਵੀਰਾਂ ਪੁਲ ਦੀਆਂ ਤੁਹਾਨੂੰ ਕੀ ਦਰਸਾਉਂਦੀਆਂ ਨੇ, ਤੁਹਾਡਾ ਭਵਿੱਖ ਕੀ ਦਰਸਾਉਂਦੀਆਂ ਨੇ। ਔਰ ਕੋਲ ਦੀ ਲੰਘ ਰਹੀਆਂ ਪੁਰਾਣੇ ਪੁਲ ਦੇ ਉੱਤੋਂ ਗੱਡੀਆਂ, ਤੁਸੀਂ ਇਸ ਬਾਰੇ ਦੱਸ ਦੇਣਾ ਕਿ ਉਹ ਕਿੰਨੇ ਸਾਲ ਪੁਰਾਣਾ ਏ, ਉਹ ਕਿੰਨੀਆਂ ਸਦੀਆਂ ਪੁਰਾਣਾ ਏ, ਆਹ ਕਿੰਨੇ ਸਾਲ ਪੁਰਾਣਾ, ਇਸ ਬਾਰੇ ਤੇ ਉਸ ਬਾਰੇ ਕਮੈਂਟ ਜ਼ਰੂਰ ਕਰਨਾ। ਅਸੀਂ ਕਮੈਂਟਾਂ ਦੀ ਵੇਟ ਕਰਾਂਗੇ ਔਰ ਤੁਹਾਡਾ ਜਿਹੜਾ ਆਸ਼ੀਰਵਾਦ ਆ ਉਹ ਲੈ ਕੇ ਚੱਲਦੇ ਰਹਿੰਦੇ ਆ ਔਰ ਅੱਗੇ ਵੀ ਚੱਲਦੇ ਰਹਾਂਗੇ। ਔਰ ਸਨਮਾਨਿਤ ਜ਼ਰੂਰ ਕਰਨਾ ਜਿਸ ਵੀ ਇੰਜੀਨੀਅਰ ਨੇ, ਜਿਸ ਠੇਕੇਦਾਰ ਨੇ ਠੇਕਾ ਲਿਆ, ਜਿਸ ਨੇ ਵੀ ਇਸ ਨੂੰ ਪਾਸ ਕੀਤਾ, ਜਿਸ ਨੇ ਚਲਾਇਆ, ਸਾਰਿਆਂ ਨੂੰ ਕਮੈਂਟਾਂ ਦੇ ਵਿੱਚ ਦੁਆਵਾਂ ਜ਼ਰੂਰ ਦੇਣੀਆਂ। ਇਹ ਧੰਨਵਾਦ ਕਰਦੇ ਆ ਅਸੀਂ ਆਪਣੇ ਦਰਸ਼ਕਾਂ ਦਾ ਜੋ ਬਾਰ-ਬਾਰ ਮੰਗ ਕਰਦੇ ਆ ਕਿ ਜੋ ਸਭ ਤੋਂ ਪੁਰਾਣਾ, ਸਦੀਆਂ ਪੁਰਾਣਾ ਪੁਲ ਹੈ, ਉਸ ਦੀਆਂ ਤਸਵੀਰਾਂ ਜ਼ਰੂਰ ਵਿਖਾਓ, ਉਸ ਦੀਆਂ ਖਬਰਾਂ ਜ਼ਰੂਰ ਵਿਖਾਓ ਔਰ ਅਸੀਂ ਤੁਹਾਨੂੰ ਖਬਰਾਂ ਵਿਖਾ ਰਹੇ। ਇਹ ਖਬਰਾਂ ਤੁਸੀਂ ਪੂਰੀ ਵੇਖੋ ਔਰ ਪੂਰੀ ਗੱਲਬਾਤ ਸੁਣੋ ਔਰ ਵੀਡੀਓ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਨਾ ਹੈ ਕਿ ਕਿੰਨੀਆਂ ਸਦੀਆਂ ਪੁਰਾਣਾ ਔਰ ਜਿਹੜਾ ਨਜ਼ਦੀਕ ਦੀ ਚੱਲ ਰਿਹਾ ਉਹ ਕਿੰਨੀਆਂ ਸਦੀਆਂ ਪੁਰਾਣਾ ਹੈ ਔਰ ਲੋਕਾਂ ਦੀ ਆਵਾਜਾਈ ਸ਼ੁਰੂ ਕਦੋਂ ਹੋਣੀ ਹੈ ਤੇ ਬੰਦ ਕਦੋਂ ਹੋ ਜਾਣੀ ਹੈ, ਪੂਰੀ ਤਰ੍ਹਾਂ ਠੱਪ ਕਦੋਂ ਹੋ ਜਾਣੀ ਹੈ, ਇਹ ਵੀ ਕਮੈਂਟ ਜ਼ਰੂਰ ਕਰਿਓ। ਔਰ ਕਿੰਨੇ ਲੋਕ ਖੱਜਲ ਹੋਣਗੇ, ਇਹ ਵੀ ਕਮੈਂਟ ਜ਼ਰੂਰ ਕਰਿਓ। ਔਰ ਇਸ ਵੀਡੀਓ ਨੂੰ ਤੁਸੀਂ ਵੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ, ਹੁਣ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।